Sarbjit sangrurvi ਦੀ ਰਚਨਾ। ਛੱਡ ਨੈਣ ਜੋਤੀ ਨੂੰ ਹੁਣ ਤੁਸੀਂ ਲੱਭੋ ਸੰਗਰੂਰਵੀ ਜੀ। ਛੱਡ ਨੈਣ ਜੋਤੀ ਨੂੰ ਹੁਣ ਤੁਸੀਂ ਲੱਭੋ ਸੰਗਰੂਰਵੀ ਜੀ। ਏਕਤਾ ਪਿੰਕੀ ਮਧੂ ਜਾਂ ਪੁਨੀਤੀ, ਏਕਤਾ ਪਿੰਕੀ ਮਧੂ ਜਾਂ ਪੁਨੀਤੀ, ਕਿਉਂ ਨਹੀਂ ਭੁੱਲ ਜਾਂਦੇ ਉਸਨੂੰ ਤੁਸੀਂ ਸੰਗਰੂਰਵੀ ਜੀ। ਕਿਉਂ ਨਹੀਂ ਭੁੱਲ ਜਾਂਦੇ, ਕਿਉਂ ਨਹੀਂ ਭੁੱਲ ਜਾਂਦੇ ਉਸਨੂੰ ਤੁਸੀਂ ਸੰਗਰੂਰਵੀ ਜੀ। ਜਿਸ ਤੁਹਾਡੀ ਕਦਰ ਨਾ ਕੀਤੀ, ਜਿਸ ਤੁਹਾਡੀ ਕਦਰ ਨਾ ਕੀਤੀ।